ਇਹ ਜੀ ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿਨ੍ਹਾਂ ਦੇ ਵੀ ਸਾਨੂੰ ਕੋਈ ਲੱਗਦਾ ਕਿ they don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਆ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹਾਂ।
ਮੈਡਮ, ਇਹ ਰੂਟੀਨ ਵਾਈਜ਼?
ਹਾਂਜੀ, ਸਾਡੇ ਲਗਾਤਾਰ ਚੱਲ ਰਹੇ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ। ਇਹ ਜੀ ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿਨ੍ਹਾਂ ਦੇ ਵੀ ਸਾਨੂੰ ਕੋਈ ਲੱਗਦਾ ਕਿ they don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਆ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹਾਂ।
ਮੈਡਮ, ਇਹ ਰੂਟੀਨ ਵਾਈਜ਼?
ਹਾਂਜੀ, ਸਾਡੇ ਲਗਾਤਾਰ ਚੱਲ ਰਹੇ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ। ਇਹ ਜੀ ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿਨ੍ਹਾਂ ਦੇ ਵੀ ਸਾਨੂੰ ਕੋਈ ਲੱਗਦਾ ਕਿ they don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਆ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹਾਂ।
ਮੈਡਮ, ਇਹ ਰੂਟੀਨ ਵਾਈਜ਼?
ਹਾਂਜੀ, ਸਾਡੇ ਲਗਾਤਾਰ ਚੱਲ ਰਹੇ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ।
ਇਹ ਜੀ ਸਾਡਾ ਅੱਜ ਦਾ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹੈਗੇ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਰ ਜਿਹੜੇ ਪਬਲਿਕ ਦੇ ਜਿੱਥੇ ਫੁੱਟਫਾਲ ਜ਼ਿਆਦਾ ਉਹਨਾਂ ਏਰੀਆ 'ਚ, ਜਿਵੇਂ ਕਿ ਮਾਰਕੀਟ ਏਰੀਆ। ਇਹਦਾ ਮੰਤਵ ਹੈ ਜੀ ਅਸੀਂ ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸਾਨੂੰ ਕੋਈ ਸ਼ੱਕੀ ਸਮਾਨ ਜਾਂ ਕੋਈ ਮੂਵਮੈਂਟ ਲੱਗਦੀ ਆ, ਉਹਨੂੰ ਅਸੀਂ ਚੈੱਕ ਕਰ ਰਹੇ ਹੈਗੇ and we will take action against ਜਿੰਨਾ ਦੇ ਵੀ ਸਾਨੂੰ ਕੋਈ ਲੱਗਦਾ ਕਿ they don't have any explanation ਇੱਥੇ ਕਿਉਂ ਘੁੰਮ ਫਿਰ ਰਹੇ ਹੈਗੇ ਨੇ। ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਪਲਾਨ ਕੀਤੇ ਹੋਏ ਆ। ਲਾਰਜਲੀ ਜੀ ਇਲੈਕਸ਼ਨਸ ਦੇ ਵਿੱਚ ਅਸੀਂ ਆਪਣੇ ਏਰੀਆ ਨੂੰ ਪੀਸਫੁਲ ਔਰ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਕਾਸੋ ਆਪਰੇਸ਼ਨਸ ਕੰਡਕਟ ਕਰ ਰਹੇ ਹੈਗੇ।
ਮੈਡਮ, ਇਹ ਰੂਟੀਨ ਵਾਈਜ਼?
ਹਾਂਜੀ, ਸਾਡੇ ਲਗਾਤਾਰ ਚੱਲ ਰਿਹਾ ਜੀ। ਅਸੀਂ ਫਲੈਗ ਮਾਰਚਿਸ ਵੀ ਕੀਤੀਆਂ ਨੇ ਪਹਿਲਾਂ ਵੀ, ਕੱਲ ਵੀ ਕਰੀ ਹੈ ਔਰ ਅੱਜ ਇਹ ਸਪੈਸੀਫਿਕ ਜਿਹੜਾ ਕਾਸੋ ਆਪਰੇਸ਼ਨ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਪਬਲਿਕ ਏਰੀਆਜ਼ ਦੇ ਵਿੱਚ ਅਸੀਂ ਕੰਡਕਟ ਕਰ ਰਹੇ ਹਾਂ।